ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਪਹਿਲਾਂ ਤਾਂ ਗੱਲ ਮੇਰੀ ਧਿਆਨ ਨਾਲ ਸੁਣਿਓ, ਇਹ ਵੀਡੀਓ ਬਹੁਤ ਜ਼ਿਆਦਾ ਹੈਲਪਫੁਲ ਰਹਿਣ ਵਾਲੀ ਹੈ ਜਿਨ੍ਹਾਂ ਨੇ ਪਲਾਜ਼ੋ ਦੀ ਕਟਿੰਗ ਬਾਰੇ ਹਨਾ ਸਿੱਖਣਾ ਕੁਝ ਵੀ। ਪਲਾਜ਼ੋ ਦੀ ਕਟਿੰਗ ਤੁਹਾਨੂੰ ਇਸ ਵੀਡੀਓ 'ਚ ਪੂਰੀ ਦਿਖਾਵਾਂਗੇ ਤੇ ਵੀਡੀਓ ਪਲੀਜ਼ ਸਕਿਪ ਨਾ ਕਰਿਓ, ਪ੍ਰੋਪਰ ਧਿਆਨ ਨਾਲ ਦੇਖਿਓ। ਜੇ ਇਹ ਵੀਡੀਓ ਤੁਸੀਂ ਦੇਖ ਲਈ ਤਾਂ ਤੁਹਾਨੂੰ ਹੋਰ ਕਿਤੇ ਵੀ ਹਨਾ ਕੋਈ ਵੀ ਵੀਡੀਓ ਦੇਖਣ ਦੀ ਕੋਈ ਲੋੜ ਨਹੀਂ। ਤੁਸੀਂ ਆਸਾਨੀ ਨਾਲ ਆਪਣਾ ਪਲਾਜ਼ੋ ਹੈ ਜਿਹੜਾ ਬਣਾ ਸਕਦੇ ਹੋ। ਨਾਰਮਲ ਮੂਰੀ ਦਾ ਆਪਾਂ ਪਲਾਜ਼ੋ ਤੁਹਾਨੂੰ ਦੱਸਾਂਗੇ। ਇਸ ਵੀਡੀਓ 'ਚ ਤੁਹਾਨੂੰ ਆਈਡੀਆ ਵੀ ਦੇ ਦਾਂਗੇ, ਉਸ ਤੋਂ ਵੱਧ ਘੱਟ ਵੀ ਉਹ ਸਾਈਜ਼ ਵੀ ਤੁਹਾਨੂੰ ਦੱਸ ਦਵਾਂਗੇ ਵੀ ਉਹਨਾਂ ਦਾ ਤੁਸੀਂ ਕਿਵੇਂ ਹੈਂਡਲ ਕਰ ਸਕਦੇ ਹੋ। ਇਹ ਆਪਾਂ ਤੁਹਾਨੂੰ ਜਿਹੜਾ ਪੈਂਟ ਪਲਾਜ਼ੋ ਬਣਾ ਰਹੇ ਹਾਂ, ਇਹ ਆਪਾਂ ਨਾਰਮਲ ਪਲਾਜ਼ੋ, ਮਤਲਬ ਨੈਰੋ ਨਹੀਂ ਕਹਿ ਸਕਦੇ ਜ਼ਿਆਦਾ ਹਨਾ, ਜਿਹੜਾ ਮੂਰੀ ਇਹਦੀ ਵੱਡੀ ਵੀ ਨਹੀਂ ਹੋਊਗੀ। ਇਹ 8 ਇੰਚ ਦੀ ਮੂਰੀ ਦਾ ਆਪਾਂ ਜਿਹੜਾ ਪਲਾਜ਼ੋ ਬਣਾਵਾਂਗੇ ਤੇ ਬਹੁਤ ਹੀ ਜ਼ਿਆਦਾ ਆਸਾਨ ਢੰਗ ਦੇ ਨਾਲ ਬਣਾ ਕੇ ਤੁਹਾਨੂੰ ਦੱਸਾਂਗੇ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਸ ਚੈਨਲ ਤੇ ਆਪਾਂ ਨਵੇਂ-ਨਵੇਂ ਵੀਡੀਓਜ਼ ਸੂਟਾਂ ਰਿਲੇਟਡ ਲੈ ਕੇ ਆਉਂਦੇ ਰਹਿੰਦੇ ਹਾਂ, ਸਟਿਚਿੰਗ ਡਿਜ਼ਾਈਨ, ਆਪਣੇ ਰੈਡੀ ਕੀਤੇ ਸੂਟ ਤੁਹਾਨੂੰ ਦਿਖਾਉਂਦੇ ਆ, ਕਟਿੰਗ, ਪੇਂਟਿੰਗ ਹਨਾ, ਜਿੰਨੀ ਕੋਸ਼ਿਸ਼ ਸਾਡੇ ਕੋਲ ਹੁੰਦੀ ਉਹ ਤੁਹਾਡੇ ਤੱਕ ਅਸੀਂ ਲੈ ਕੇ ਆਉਂਦੇ ਹਾਂ। ਇਹ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ ਤੇ ਆਪਾਂ ਪਲਾਜ਼ੋ ਦੀ ਕਟਿੰਗ ਕਰ ਰਹੇ ਹਾਂ। ਪ੍ਰੋਪਰ ਤੁਸੀਂ ਧਿਆਨ ਨਾਲ ਦੇਖਿਓ ਸਾਰੀ ਵੀਡੀਓ। ਆਜੋ ਜੀ। ਜਿਹੜਾ ਇਹ ਆਪਾਂ ਪਲਾਜ਼ੋ ਬਣਾਉਣਾ, ਇਹ ਆਪਾਂ 37 ਇੰਚ ਬਣਾਉਣਾ। ਜਿਵੇਂ ਇਹ ਆਪਾਂ ਕੰਨੀ ਨਾਲ ਕੰਨੀ ਮਿਲਾ ਕੇ ਐਵੇਂ ਰੱਖ ਲਿਆ, ਡਬਲ ਫੋਲਡ ਕਰ ਲਿਆ। ਮੇਰੇ ਸਾਈਡ ਖੁੱਲਾ ਪਾਸਾ ਆ ਗਿਆ, ਦੇਖੋ ਕੰਨੀ ਨਾਲ ਕੰਨੀ ਮਿਲਾਈ ਹੋਈ ਹੈ, ਇੱਧਰ ਆ ਗਿਆ ਬੰਦ। ਠੀਕ ਹੈ ਜੀ, ਆਪਾਂ ਇਸ ਤਰ੍ਹਾਂ ਸਾਰੇ ਨੂੰ ਵਿਛਾ ਲਿਆ। ਧਿਆਨ ਨਾਲ ਸੁਣਿਓ ਤੁਸੀਂ ਸਾਰਾ ਹੁਣ ਆਪਾਂ ਕਿਵੇਂ ਇਹਨੂੰ ਕਟਿੰਗ ਕਰਨਾ। ਜਿਹੜਾ ਇਹ ਵੱਧ ਘੱਟ ਹੁੰਦਾ ਇਹਨੂੰ ਤੁਸੀਂ ਪਹਿਲਾਂ ਕੱਟ ਵੀ ਕਰ ਸਕਦੇ ਹੋ। ਤੇ ਹੁਣ ਕੀ ਕਰਨਾ ਆਪਾਂ ਨੇ, ਪਹਿਲਾਂ ਤਾਂ ਆਪਾਂ ਫਰੰਟ ਤੋਂ ਮੂਰੀ ਲੈਣੀ ਆ, ਨੀਚੋਂ ਤੋਂ ਸਟਾਰਟ ਕਰਾਂਗੇ। ਨੀਚੇ ਆਪਾਂ ਮੂਰੀ ਵਾਸਤੇ ਜੇ ਤੁਸੀਂ ਕੋਈ ਡਿਜ਼ਾਈਨਿੰਗ ਕਰਨੀ ਹੈ ਉਸ ਅਕੋਰਡਿੰਗ ਤੁਸੀਂ ਵੱਧ ਮਾਰਜਨ ਲੈ ਸਕਦੇ ਹੋ। ਇਹ ਆਪਾਂ ਜਸਟ 1.5 ਇੰਚ ਦੀ ਫੋਲਡਿੰਗ ਪੱਟੀ ਸ਼ੋ ਹੋਊਗੀ ਤੇ ਅੱਧਾ ਇੰਚ ਵਿੱਚ ਆ ਜਾਂਦਾ, 2 ਇੰਚ ਸਾਰਾ ਆਪਾਂ ਮਾਰਜਨ ਲੈਣਾ, ਸਿਰਫ 2 ਇੰਚ ਦਾ ਹੀ ਮਾਰਜਨ ਹੋਊਗਾ। ਤੁਸੀਂ ਸਕੇਲ ਯੂਜ਼ ਕਰ ਸਕਦੇ ਹੋ, ਮੈਨੂੰ ਆਦਤ ਨਹੀਂ ਹੈਗੀ ਜੀ ਤਾਂ ਮੈਂ ਸਕੇਲ ਯੂਜ਼ ਨਹੀਂ ਕਰਦੀ। ਠੀਕ ਹੈ ਜੀ, 2 ਇੰਚ ਇਹਦੇ ਮਾਰਜਨ ਆ ਗਿਆ। ਤੇ ਆਪਣਾ ਪਲਾਜ਼ੋ ਕਿੰਨਾ ਜੀ, 37 ਇੰਚ ਪਲਾਜ਼ੋ ਤਿਆਰ ਆ ਆਪਣਾ, 37 ਤਿਆਰ ਹੈ। ਇੱਥੋਂ ਨਹੀਂ ਨਾਪਣਾ, ਇੱਥੋਂ ਨਾਪਣਾ ਕਿਉਂਕਿ ਉਹ ਜੀ ਵਿੱਚ ਮੁੜ ਜੂਗਾ। ਠੀਕ ਹੈ ਜੀ, 37 ਇੰਚ ਤਿਆਰ।
ਇਸ ਤਰ੍ਹਾਂ ਪ੍ਰੋਪਰ 37 ਤੇ ਆਪਾਂ ਨਿਸ਼ਾਨੀ ਲਾ ਲਈਏ। ਤੇ ਇਹਦਾ ਜਿਹੜਾ ਇਲਾਸਟਿਕ ਦਾ ਮਾਰਜਨ ਆ, ਜੇ ਤਾਂ ਦੇਖੋ ਤੁਸੀਂ ਇਹ ਆਪਾਂ ਫਰੰਟ ਪੀਸ ਬਣਾ ਰਹੇ ਆ, ਜੇ ਤਾਂ ਤੁਸੀਂ ਇਸ 'ਚ ਬੈਲਟ ਲਾਉਣੀ ਆ ਤਾਂ ਕੀ ਕਰਨਾ ਹੈ, ਇਸ ਤੋਂ ਇੰਚ ਘੱਟ ਕਟਿੰਗ ਕਰਾਂਗੇ। ਜੇ ਇਲਾਸਟਿਕ ਪਾਉਣੀ ਆ ਤਾਂ ਇਸ ਦਾ ਜਿਹੜਾ 2.5 ਇੰਚ ਆ, 2.5 ਦੀ ਸੌਰੀ 2 ਲੈ ਲਿਓ, 2 ਬਹੁਤ ਆ। 1.5 ਇੰਚ ਦੀ ਆਪਣੀ ਇਲਾਸਟਿਕ ਹੁੰਦੀ ਆ, ਅੱਧਾ ਵਿੱਚ ਆ ਜਾਂਦਾ। ਜੇ ਵੱਧ ਲੈਣਾ ਚਾਹੁੰਦੇ ਹੋ ਵੱਧ ਵੀ ਲੈ ਸਕਦੇ ਹੋ। ਨਾਰਮਲ ਆਪਾਂ 2.25 ਲੈ ਲੈਂਦੇ ਆ, ਚਲੋ ਨਾ 2 ਨਾ 2.5, ਠੀਕ ਹੈ ਜੀ। 2.25 ਇੰਚ ਲੈ ਲਿਆ। 2.25 ਇੰਚ ਆਪਾਂ ਨੇ ਇਹ ਵੱਧ ਲੈ ਲਿਆ, ਇਲਾਸਟਿਕ ਦਾ ਮਾਰਜਨ ਐਡ ਕਰਤਾ ਇਸ 'ਚ। ਤੇ ਇੱਕ ਹੁੰਦਾ ਜੀ ਜ਼ਿਆਦੇ ਹਨਾ, ਆਪਣਾ ਜਿਹੜਾ ਹੁੰਦਾ ਕੁਐਸਚਨ ਇਹੀ ਹੁੰਦਾ ਵੀ ਆਪਾਂ ਨੇ ਇਹਦੀ ਚੌੜਾਈ ਲੈਣੀ ਹੈ, ਉਹ ਕਿਵੇਂ ਲੈਣੀ ਹੈ? 22, 22 ਚ 2 ਇੰਚ ਐਡ ਕੀਤੇ 23, 24, ਠੀਕ ਹੈ ਜੀ। ਹਰ ਇੱਕ ਦੀ ਹਿੱਪ ਦੇਖਣੀ ਹੈ, ਹਿੱਪ ਚ 2 ਇੰਚ ਐਡ ਕਰਨੇ ਨੇ, ਹੋ ਗਿਆ 24। 24 ਨੂੰ 24 ਦਾ ਹਾਫ ਕਿੰਨਾ ਹੁੰਦਾ? 12। 12 ਇੰਚ ਤੇ ਨਿਸ਼ਾਨੀ ਲਾਉਣੀ ਆ। ਠੀਕ ਹੈ ਜੀ, 12 ਤੇ ਨਿਸ਼ਾਨੀ ਲਾਉਣੀ ਆ। ਤੇ ਇੱਥੋਂ ਜਿਹੜਾ ਆਸਣ ਹੈ ਉਹ ਕਿੰਨਾ ਲੈਣਾ ਆਪਾਂ? ਨਾਰਮਲ ਹੁੰਦਾ ਜੀ 12 ਲੈ ਸਕਦੇ ਹੋ ਤੁਸੀਂ, 12 ਨਾਰਮਲ ਰਹਿੰਦਾ। ਜੇ ਜ਼ਿਆਦਾ ਹੈਵੀ ਨੇ ਤੁਸੀਂ 13 ਲੈ ਸਕਦੇ ਹੋ, 14, 15 ਜ਼ਿਆਦਾ ਹੋ ਜਾਊਗਾ। ਜ਼ਿਆਦਾ ਹੈਵੀ ਨੇ ਤੁਸੀਂ 13 ਲੈ ਸਕਦੇ ਹੋ, 13 ਲਾਸਟ ਹੈ, ਇਸ ਤੋਂ ਵੱਧ ਨਹੀਂ, ਵਧੀਆ ਨਹੀਂ ਲੱਗਣਾ। ਜੇ ਜ਼ਿਆਦਾ ਪਤਲੇ ਆ ਤੁਸੀਂ 11.5 ਲੈ ਸਕਦੇ ਹੋ, ਠੀਕ ਹੈ ਜੀ। 12 ਆਪਣੀ ਨਾਰਮਲ ਹੁੰਦਾ, 12 ਲਿਆ। ਹਾਂਜੀ, ਤੇ ਆਪਾਂ ਨੇ ਕੀ ਕਰਨਾ, 22 ਹਿੱਪ ਸੀ, 2 ਇੰਚ ਐਡ ਕੀਤਾ 24, 24 ਦਾ ਅੱਧ 12 ਇਹ ਲੈ ਲਿਆ ਤੇ ਅੱਗੇ 2 ਇੰਚ ਲੈਣਾ। ਮੈਂ ਇਹਨਾਂ ਦਾ ਨਾਪ ਚੈੱਕ ਕੀਤਾ ਸੀ ਤਾਂ ਥੋੜੀ ਕਨਫਿਊਜ਼ਨ ਹੋ ਗਈ ਸੀ। ਇੱਥੋਂ ਆਪਣੇ 2 ਇੰਚ ਹੀ ਲੈਣਾ ਤੇ ਇਹ ਵਾਲੀ ਕਾਟ ਬਣ ਜੂਗੀ ਆਪਣੀ, ਠੀਕ ਹੈ ਜੀ। ਜਿਵੇਂ ਇਹ 12 ਇੰਚ ਸੀ, ਇੱਥੋਂ ਵੀ ਆਪਾਂ ਨੇ 12 ਲੈਣਾ।
12 ਦਾ ਅੱਧ 6। ਹੁਣ ਆਪਾਂ ਨੇ 8 ਮੂਹਰੀ ਲੈਣੀ ਆ, 8 ਤੋਂ 4 ਇੱਧਰ, 4 ਇੱਧਰ, 12 ਆਸਣ ਲਿਆ, 12 ਹੀ ਇੱਥੋਂ ਲਵਾਂਗੇ। ਠੀਕ ਹੈ ਜੀ। ਹੁਣ ਇਹਨਾਂ ਨੂੰ ਮੀਟ ਕਰ ਦਾਂਗੇ ਇਸ ਤਰ੍ਹਾਂ।
ਹੈਲੋ, ਉਹ ਤੁਸੀਂ ਵਗ ਜਾਓ, ਮੈਂ ਆਉਣਾ ਮਾੜਾ। ਉਹ ਕਹਿੰਦੇ ਵੀਡੀਓ ਬਣਾਉਣ ਲੱਗ ਰਹੇ ਸੀ। ਘੰਟਾ ਕਰਕੇ ਆ ਜਾਓ, ਆ ਜਾਓ 10 ਮਿੰਟਾਂ 'ਚ।
ਇਸ ਤਰ੍ਹਾਂ ਕਟਿੰਗ ਹੋਊ। ਇਹ ਪੁਆਇੰਟ ਨਾਲ ਇਧਰਲਾ ਪੀਸ ਤੇ ਇਹ ਇੱਥੋਂ ਇਹ ਵਾਲਾ, ਇਹਨੂੰ ਥੋੜੀ ਆਪਾਂ ਗਲਾਈ ਦੇਵਾਂਗੇ। ਕਟਿੰਗ ਤੁਹਾਨੂੰ ਦੱਸਦੇ ਹਾਂ ਜੀ ਕਿਵੇਂ ਹੋਊਗੀ। ਜਿਹੜੇ ਆਪਾਂ ਨੇ ਫਰੰਟ ਵਾਲੇ ਪੀਸ ਸੀ ਉਹ ਆਪਾਂ ਇਹਦੇ ਉੱਪਰ ਸੈੱਟ ਕਰਕੇ ਰੱਖ ਲਏ ਨੇ। ਹੁਣ ਥੋੜੇ ਜਿਹੇ ਚੇਂਜਸ ਨੇ, ਜ਼ਿਆਦਾ ਨਹੀਂ। ਜਿਹੜੀ ਇਹ ਵਾਲੀ ਕਾਟ ਹੈ ਆਪਾਂ ਚਾਰੇ ਪੱਲਿਆਂ 'ਚ ਇਕੱਠੇ ਹੀ ਪਾਵਾਂਗੇ, ਠੀਕ ਹੈ ਜੀ। ਤੇ ਇਹਨਾਂ ਦਾ ਕੀ ਫਰਕ ਹੈ? ਇਹ ਤਾਂ ਆਪਾਂ ਨੇ ਸਿਰਫ 2 ਇੰਚ ਦਾ ਫਰਕ ਰੱਖਿਆ ਸੀ, ਆਹ ਚੀਜ਼ ਤੋਂ 2 ਇੰਚ ਦਾ ਫਰਕ ਰੱਖਿਆ ਸੀ। ਇਹਦਾ ਆਪਾਂ ਰੱਖਾਂਗੇ ਅੱਗੇ 2.5 ਇੰਚ ਦਾ, 2.5 ਇੰਚ ਦਾ ਫਰਕ ਰਹੂ, ਠੀਕ ਹੈ ਜੀ। ਤੇ ਇਹਦਾ ਉਵੇਂ ਇੱਥੋਂ 2 ਸੀ ਤਾਂ ਇਹ ਵੀ 2, ਇਸ ਤਰ੍ਹਾਂ। ਇਹਦਾ ਸੀ 2.5 ਇੰਚ ਦਾ, ਇੱਥੋਂ ਆਪਾਂ ਨੇ ਇਹ ਵੀ ਮੀਟ ਕਰ ਲੈਣਾ, ਠੀਕ ਹੈ ਜੀ। ਇਹਦਾ ਕੀ ਕਰਨਾ ਹੈ, ਸੈਂਟਰ ਵਾਲਾ ਪਾਰਟ ਇਹਦਾ ਆਪਾਂ 2.5 ਇੰਚ ਵੱਧ ਲਵਾਂਗੇ ਇਹਦੇ ਨਾਲੋਂ। ਇਹ ਤਾਂ ਦੇਖੋ ਵਿੱਚ ਫੋਲਡ ਹੋ ਜੂ ਇੰਨਾ, ਤੇ ਇਹਦਾ ਆਪਾਂ ਪਿੱਛੋਂ ਵੱਧ ਲਵਾਂਗੇ। ਜੇ ਕਈ ਵਾਰ ਕੀ ਹੁੰਦਾ ਨਾ, ਪਲਾਜ਼ੋ ਪਿਛਲੇ ਸਾਈਡ ਤੋਂ ਆਪਣਾ ਖਿਸਕਦਾ ਜਿਵੇਂ, ਉਹ ਇਹਦੇ ਕਰਕੇ ਖਿਸਕਦਾ ਹੁੰਦਾ, ਪਿੱਛੇ ਜਿਹੜਾ ਵਧਮਾ ਹੁੰਦਾ, ਵਧਮਾ ਰੱਖਣਾ ਚਾਹੀਦਾ ਕੱਪੜਾ। ਇਹਨੂੰ ਆਪਾਂ ਮੀਟ ਕਰਾਂਗੇ ਇਹਦੇ ਨਾਲ, ਠੀਕ ਹੈ ਜੀ। ਇਸ ਤਰ੍ਹਾਂ 2.5 ਇੰਚ ਦਾ ਫਰਕ ਪਊ। ਇੱਥੇ ਸਿਰਫ ਅੱਧੇ ਇੰਚ ਦੀ ਹੀ ਕਾਟ ਪਾਉਣੀ ਹੈ ਆਪਾਂ, ਇਹ ਛੋਟਾ ਕਰ ਦਾਂਗੇ। ਫਰੰਟ ਤੋਂ ਕਈ ਵਾਰ ਜੇ ਕਿਸੇ ਦਾ ਹਨਾ ਜ਼ਿਆਦਾ ਹੈਵੀ ਵੀ ਹੁੰਦੇ ਨੇ, ਉਹਨਾਂ ਦੇ ਕੀ ਹੁੰਦਾ ਪੇਟ ਕਰਕੇ ਵੀ ਪ੍ਰੋਬਲਮ ਆਉਂਦੀ ਹੁੰਦੀ ਹੈ। ਥੋੜਾ ਅੱਗੋਂ ਆਪਾਂ ਨੀਵਾਂ ਰੱਖਦੇ ਹੁੰਦੇ ਆ ਪਲਾਜ਼ੋ, ਪਿੱਛੋਂ ਆਪਾਂ ਉੱਚਾ ਰੱਖਦੇ ਹੁੰਦੇ ਆ। ਹਿੱਪ ਕੋਲੋਂ ਗੱਲ ਕਰ ਰਹੀ ਹਾਂ ਮੈਂ। ਤੇ ਇੱਥੋਂ ਆਪਣਾ ਨਾਰਮਲ ਉਹੀ 2 ਇੰਚ।
ਇਸ ਤਰ੍ਹਾਂ ਮੀਟ ਕਰ ਲਾਂਗੇ। ਤੇ ਇੱਕ ਵਾਰ ਇਹਦੀ ਕਟਾਈ ਧਿਆਨ ਨਾਲ ਦੇਖਿਓ, ਇੱਥੋਂ ਕਿਵੇਂ ਕਟਾਈ ਹੋਊਗੀ। ਬਹੁਤ ਆਸਾਨ ਤਰੀਕਾ ਹੈ ਜੀ ਇਹ। ਇੱਥੋਂ, ਠੀਕ ਹੈ ਜੀ। ਇਹ ਥੋੜੀ ਗੋਲਾਈ ਚ ਸ਼ੇਪ ਦਿੱਤੀ ਹੈ ਮੈਂ ਪਿਛਲੇ ਪੀਸ ਦੀ। ਜੇ ਤੁਹਾਨੂੰ ਇਹ ਜ਼ਿਆਦਾ ਲੱਗਦੀ ਹੈ 2.5, ਤੁਸੀਂ 2 ਵੀ ਕਰ ਸਕਦੇ ਹੋ। ਪਿਛਲਾ ਪੀਸ ਸਹੀ ਰਹਿੰਦਾ ਉਹ ਚੀਜ਼ ਨਾਲ। ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ ਇਸ ਤਰੀਕੇ ਨਾਲ, ਪਲਾਜ਼ੋ ਸਹੀ ਬੈਠੂਗਾ, ਬਹੁਤ ਸਹੀ ਜਿਹੜੀ ਫਿਟਿੰਗ ਆਊਗੀ ਪਲਾਜ਼ੋ ਦੀ। ਸਾਰੇ ਜਿਹੜੀ ਪ੍ਰੋਬਲਮ ਨੇ ਇਸ 'ਚ ਹੱਲ ਹੋ ਜਾਣਗੀਆਂ ਜੇ ਇਸ ਤਰ੍ਹਾਂ ਦੀ ਤੁਸੀਂ ਕਟਿੰਗ ਕਰੋਗੇ। ਬਾਕੀ ਹੁਣ ਤੁਹਾਨੂੰ ਪਤਾ ਹੀ ਹੈ ਪਲਾਜ਼ੋ ਦਾ ਟ੍ਰੈਂਡ ਫਿਰ ਦੁਬਾਰਾ ਤੋਂ ਬਹੁਤ ਆ ਰਿਹਾ ਜੀ। ਹੁਣ ਕਾਫੀ ਜਿਹੜੇ ਆਰਡਰ ਵੀ ਨੇ ਆਪਣੇ ਪੈਂਟ ਪਲਾਜ਼ੋ ਦੇ ਆ ਰਹੇ ਨੇ। ਮਤਲਬ ਨੈਰੋ ਪਲਾਜ਼ੋ ਸੀ ਪਹਿਲਾਂ, ਉਹਦੇ ਤਾਂ ਹੁਣ ਕੋਈ ਨਹੀਂ ਲਾਈਕ ਕਰਦਾ। ਹੁਣ ਨਾਰਮਲ ਜੇ ਟਰਾਊਜ਼ਰ ਕਹਿ ਸਕਦੇ ਆਪਾਂ, 8 ਇੰਚ ਦੀ ਮੂਹਰੀ ਰੱਖ ਕੇ ਸਾਰੇ ਬਣਵਾਉਂਦੇ ਆ। ਓਕੇ ਜੀ, ਇਹ ਸੀ ਆਪਣੀ ਕਟਿੰਗ ਪਲਾਜ਼ੋ ਦੀ। ਉਮੀਦ ਕਰਦੇ ਹਾਂ ਤੁਹਾਨੂੰ ਜਿਹੜੀ ਪਲਾਜ਼ੋ ਦੀ ਕਟਿੰਗ ਪਸੰਦ ਆਈ ਹੋਣੀ। ਇਸ ਤਰ੍ਹਾਂ ਜ਼ਰੂਰ ਕਰਕੇ ਦੇਖਿਓ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਫਿਰ ਨਵੀਂ ਵੀਡੀਓ 'ਚ ਮਿਲਦੇ ਹਾਂ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ।